ਉਦੋਂ ਪਰ ਇਦਾਂ ਨਹੀਂ ਸੀ ਆਹ।
ਉਬਲਦਾ।
ਇੱਥੇ ਜਿੰਨਾ ਕੁ ਲੱਗਦਾ ਮਾਲ ਆਪਣੇ ਆਪ ਲੱਗ ਲੈਣ ਦੋ, ਫੜਨ ਵਾਲਾ ਕੰਮ ਬਹੁਤ ਗਲਤ ਹੋ ਗਿਆ। ਇਹ ਦਰਖਤਾਂ ਕਰਕੇ ਤਾਂ ਬਚਾਅ ਵਾ ਆਪਣਾ ਕੰਮ। ਇਹੀ ਸੁੱਟਦੇ ਵੀ ਆਪਾਂ ਉਦੋਂ ਇਹੀ ਹੁੰਨੇ ਆ ਹੈਂ।
ਇਹੀ ਹਾਂ, ਜਦੋਂ ਉੱਥੇ ਕੋਈ ਧਾਰ
ਹਾਂ, ਇੱਥੇ ਉਦੋਂ
ਆਪਣੀ
ਨਾਮ ਹੈ ਜੀ?
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਜੀ।
ਤੇ ਕਿਹੜਾ ਪਿੰਡ ਹੈ ਜੀ?
ਖਹਿਰਾ ਬੇਟ ਜੀ ਮੇਰਾ ਪਿੰਡ।
ਕਿਹੜੇ ਡਿਸਟ੍ਰਿਕਟ ਕਿਹੜਾ ਪਿੰਡ ਹੈ?
ਡਿਸਟ੍ਰਿਕਟ ਲੁਧਿਆਣਾ ਜੀ।
ਅੱਛਾ, ਜਿਹੜਾ ਸਤਲੁਜ ਦਰਿਆ ਕਰਕੇ ਕਿੰਨਾ ਕਿੱਥੇ ਅ, ਨੁਕਸਾਨ ਹੋ ਰਿਹਾ ਜੀ?
ਸਤਲੁਜ ਦਰਿਆ ਕਰਕੇ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ। ਲੋਕਾਂ ਦੀ ਫਸਲ ਬਹੁਤ ਤਬਾਹ ਹੋਈ ਹੈ ਜੀ ਪਪੂਲਰ ਦੀ। ਉਹਦੇ ਵਿੱਚ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਲੋਕਾਂ ਦਾ ਕਰੋੜਾਂ ਦਾ ਮਾਲ ਰੁੜਿਆ ਜੀ, ਕਰੋੜਾਂ ਦਾ ਮਾਲ। ਪਪੂਲਰ ਦੀ ਖੇਤੀ ਜਿਹੜੀ ਇੱਥੇ ਅਸੀਂ ਕਰਦੇ ਹਾਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਚੰਗੇ ਚੰਗੇ ਬੰਦਿਆਂ ਦੀ ਇੱਥੇ ਜੀ ਜ਼ਮੀਨ ਰੁੜ ਚੁੱਕੀ ਹੈ। ਇੱਕ ਬੰਦੇ ਦੀ ਬਾਰਾਂ ਕਿੱਲੇ ਸੀ ਪਪੂਲਰ ਦੇ, ਉਹ ਕਹਿੰਦਾ ਪਟਾਉਣੇ ਆ, ਪਟਾਊਂਗਾ, ਪਟਾਉਂਦਾ ਪਟਾਉਂਦਾ ਵਿਚਾਰੇ ਦੇ ਵਿੱਚ ਹੀ ਰਹਿ ਗਏ। ਕੁਦਰਤੀ ਇਹੋ ਜਿਹੀ ਮਾਰ ਹੋਈ ਪਾਣੀ ਦੀ, ਉਹਦੇ ਬਾਰਾਂ ਦੇ ਬਾਰਾਂ ਕਿੱਲੇ ਉਸਦੇ ਪਪੂਲਰ ਰੁੜ ਚੁੱਕਿਆ ਜੀ। ਉਹਦਾ ਕਰੋੜਾਂ ਦਾ ਨੁਕਸਾਨ ਹੋਇਆ ਤੇ ਹੋਰ ਵੀ ਬਹੁਤ ਭਰਾਵਾਂ ਦਾ ਨੁਕਸਾਨ ਹੋਇਆ ਜੀ।
ਹੂੰ।
ਸਾਰਿਆਂ ਦਾ ਮਾਲ ਰੁੜ ਕੇ ਆ ਰਿਹਾ ਪਪੂਲਰ। ਪਤਾ ਨਹੀਂ ਹੋਰ ਕਿੰਨਾ ਕੁ ਮਾਲ ਆਉਣਾ ਜੀ। ਕਰੋੜਾਂ ਦਾ ਨੁਕਸਾਨ ਤਾਂ ਹੋ ਚੁੱਕਿਆ ਪਪੂਲਰ ਦਾ।
ਅੱਛਾ, ਕਿੰਨਾ ਕਿੰਨੇ ਦਾਇਰਾ ਵਧਾ ਲਿਆ ਹੁਣ ਦਰਿਆ ਨੇ?
ਦਾਇਰਾ ਜੀ ਨੇ ਪੱਚੀ ਤੋਂ ਤੀਹ ਕਿੱਲੇ ਸਾਡੇ ਦੇਖਦੇ ਦੇਖਦੇ ਜਿੱਥੇ ਤੱਕ ਨਿਗਾਹ ਜਾਂਦੀ ਹੈ, ਤੀਹ ਕਿੱਲੇ ਦਾ ਨੇ ਲੈ ਗਿਆ ਜੀ ਦਰਿਆ ਇਹ।
ਤੇ ਜਿਹੜੇ ਰੁੜਦੇ ਨੇ ਫਿਰ ਇਹਨੂੰ ਕੱਢਣ ਦਾ ਕੋਈ ਹੈ ਜਰੀਆ, ਜਿਵੇਂ ਰੁੜੇ ਜਾਂਦੇ ਨੇ, ਕੋਸ਼ਿਸ਼ ਕਰ ਰਹੇ ਹੋ?
ਆਪਦੇ। ਇਹ ਰੁੜੇ ਜੀ ਜਿਹੜੇ ਪਿੰਡ ਦੇ ਲੋਕ ਨੇ, ਜੋ ਆਪਦੇ ਰਿਸਕ ਤੇ ਦਰਿਆ ਦੇ ਉੱਤੇ ਖੜ੍ਹ ਕੇ ਠੋਕਰ ਤੇ ਜਿਹੜਾ ਹੱਥ ਆ ਜਾਂਦਾ ਜੀ ਕੁੰਡੀ ਸਿੱਟ ਕੇ, ਹੁਣ ਜਿਹੜਾ ਬਾਹਰ ਆ ਜੇ ਉਹਨੂੰ ਖਿੱਚ ਲੈਂਦੇ, ਜਿਹੜਾ ਨਹੀਂ ਆਉਂਦਾ ਤੇ ਅੱਗੇ ਹੀ ਰੁੜ ਜਾਂਦਾ ਜੀ ਉਹ। ਅੱਗੇ ਵੀ ਬਹੁਤ ਲੇਬਰਾਂ ਬੈਠੀਆਂ ਨੇ, ਜਿਹਦੇ ਹੱਥ ਲੱਗ ਗਿਆ ਠੀਕ ਹੈ ਜੀ, ਨਹੀਂ ਤਾਂ ਫਿਰ ਅੱਗੇ ਹੀ ਰੁੜ ਜਾਂਦੇ ਨੇ। ਅੱਗੇ ਜਾ ਕੇ ਕਿਤੇ ਨਾ ਕਿਤੇ ਜਾ ਕੇ ਫਸ ਜਾਂਦੇ ਨੇ।
ਕਿੰਨ ਕਿੰਨਾ ਕੁ ਜਿਹੜਾ ਮਾਲ ਹੈ ਰਿਕਵਰ ਹੋ ਜਾਂਦਾ ਹੈ ਤੇ ਕਿੰਨਾ ਕੁ ਰੁੜ ਜਾਂਦਾ?
ਰਿਕਵਰ ਜੀ ਇਹ ਤਾਂ ਬੰਦਿਆਂ ਦੇ ਫੜਨ ਦੇ ਸਿਰ ਤੇ ਹੀ ਹੈ, ਕਿੰਨਾ ਕੁ ਫੜ ਸਕਦੇ ਨੇ, ਤੇ ਕੁਛ ਆਈਡੀਆ ਹੀ ਨਹੀਂ ਇੱਥੇ। ਮਤਲਬ ਕਿ ਸਾਡੇ ਦੇਖਦੇ ਦੇਖਦੇ ਹੀ ਘੱਟੋ ਘੱਟ ਨਹੀਂ ਤਾਂ ਮਤਲਬ ਕਿ ਆਪਣਾ ਪੰਜਾਹ ਤੋਂ ਸੱਠ ਬੂਟੇ ਰੁੜ ਚੁੱਕੇ ਆ ਜੀ ਸਵੇਰ ਦੇ, ਘੰਟੇ ਦੋ ਘੰਟੇ ਹੋ ਗਏ ਖੜੇ ਨੂੰ।
ਰਿਸਕ ਤਾਂ ਬਹੁਤ ਜ਼ਿਆਦਾ ਫਿਰ ਇਹਨੂੰ ਕੱਢਣ ਲੱਗੇ।
ਰਿਸਕ ਤਾਂ ਬਹੁਤ ਜ਼ਿਆਦਾ ਹੀ ਕੱਢਣ ਲੱਗੇ ਇੱਥੇ। ਹੁਣ ਬੰਦਾ ਕੱਢਦਾ ਹੀ ਕੱਢਦਾ ਕੱਢਦਾ ਹੀ ਬੱਚੇ ਰੁੜ ਚੱਲਿਆ ਸੀ, ਪਰ ਬਚ ਗਿਆ ਜੀ। ਰੌਲਾ ਰੂਲਾ ਪਾ ਕੇ ਉਹਨੂੰ ਪਿੱਛੇ ਕਰਤਾ ਉਹਨੂੰ, ਨਹੀਂ ਤਾਂ ਇੰਨੇ ਤੇਜ਼ ਵਹਾਅ ਦੇ ਵਿੱਚ ਰੁੜ ਵੀ ਸਕਦਾ ਸੀ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਆ ਜੀ, ਪਿੰਡ ਮੇਰਾ ਖਹਿਰਾ ਪਿੰਡ, ਜਿਹੜਾ ਸਾਨੂੰ ਲੁਧਿਆਣਾ ਪੈਂਦਾ ਜੀ।
ਤੇ ਹੂੰ
ਤੇ ਸਾਡੇ ਦਰਿਆ ਨੂੰ ਹੁਣ ਪੂਰਾ ਖਤਰਾ ਜੀ, ਸਾਡੇ ਪਿੰਡ ਨੂੰ ਪੂਰਾ ਖਤਰਾ। ਪਹਿਲਾਂ ਪੰਜ ਚਾਰ ਪੰਜ ਏਕੜ ਪੈਲੀ ਸਾਹਮਣੇ ਸੀਗੀ, ਉਹ ਸਾਰੀ ਰੁੜ ਚੁੱਕੀ ਆ।
ਹੂੰ
ਤੇ ਉਹ ਸਾਰੀ ਜਿਹੜਾ ਦਰਿਆ ਦਾ ਵਹਾਅ ਆ, ਜਿਹੜਾ ਦਰਿਆ ਦਾ ਪਾਣੀ ਆ, ਉਹ ਸਾਰੇ ਸਾਡੇ ਪਿੰਡ ਨੂੰ ਮਾਰ ਪੈਣੀ ਆ। ਹੁਣ ਆਹ ਬੰਨ ਪੂਰਾ ਖਤਰੇ ਦੇ ਵਿੱਚ ਆ। ਹੁਣ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ ਭਾਈ ਆ ਕੇ ਸਾਡਾ ਦੇਖੋ ਆ ਕੇ ਵੀ ਬੰਨ ਸਾਡਾ ਹੁਣ ਹੁਣ ਪੂਰਾ ਖਤਰੇ 'ਚ ਆ। ਹੁਣ ਜ਼ਮੀਨ ਬਹੁਤ ਰੁੜ ਗਈ ਅੱਗੋਂ।
ਪ੍ਰਸ਼ਾਸਨ ਤਾਂ ਬੈਠਾ ਵਾ ਇੱਥੇ।
ਅੱਛਾ ਜੀ, ਤੇ ਅੱਛਾ ਜੀ, ਪ੍ਰਸ਼ਾਸਨ ਦਾ ਬੈਠਾ ਹੁਣ ਆ ਕੇ ਦੇਖਣ ਨਾ, ਹੁਣ ਸਾਡੀ ਆ ਜ਼ਮੀਨ ਰੁੜ ਗਈ ਆ, ਬੰਨ ਨੂੰ ਪੂਰਾ ਖਤਰਾ ਜੀ ਹੁਣ ਪਿੰਡ ਦੇ ਸਾਹਮਣੇ ਆ।
ਪ੍ਰਸ਼ਾਸਨ ਤਾਂ ਇੱਥੇ ਹੀ ਹੈ ਬੈਠਾ ਹੈ। ਹੂੰ
ਹਾਂ, ਹੁਣ ਆ ਢਾਹ ਹੁਣ ਜਾਣੀ ਕਿ ਇੱਕ ਘੰਟੇ ਤੱਕ ਹੁਣ ਬੰਨ ਨੂੰ ਢਾਹ ਲੱਗਣੀ ਲੱਗਣੀ ਆ।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੀ?
ਹਾਂਜੀ, ਨੁਕਸਾਨ ਤਾਂ ਹੀ ਕਰੋੜਾਂ ਦਾ ਹੋ ਗਿਆ, ਬਹੁਤ ਪਾਪੂਲਰ ਰੁੜ ਗਿਆ, ਜ਼ਮੀਨ ਬਹੁਤ ਸੀ ਦਰਿਆ ਦੇ ਵਿੱਚ, ਜਾਣੀ ਕਿ ਸੌ ਡੇਢ ਸੌ ਕਿੱਲਾ ਦੇ ਇੱਧਰੋਂ ਨਾਲ ਨਾਲ ਹੀ ਲੈ ਗਿਆ ਦਰਿਆ, ਤੇ ਹੁਣ ਦਰਿਆ ਬਿਲਕੁਲ ਦੇ ਪਿੰਡ ਦੇ ਸਾਹਮਣੇ ਹੋ ਗਿਆ ਜੀ।
ਹੂੰ।